ਤੁਸੀਂ ਦੇਖ ਰਹੇ ਹੋ Varish news twenty-four ਤੇ ਮੈਂ ਹਾਂ ਪ੍ਰਗਟ ਸਿੰਘ। ਪਿਛਲੇ ਦਿਨਾਂ ਤੋਂ ਇੱਕ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਸੀ, ਉਹਨਾਂ ਦੇ ਅ, ਵਿਰੁੱਧ ਕੁ- ਕੁਝ ਪਾਰਟੀਆਂ ਨੇ ਬਹੁਤ ਨੂੰ ਉਹਨੂੰ ਮੁੱਦੇ ਨੂੰ ਉਭਾਰਿਆ ਸੀ। ਉਸ ਮੁੱਦੇ ਨੂੰ ਲੈ ਕੇ ਕਾਫੀ ਉਹ ਮੁੱਦਾ ਜਿਹੜਾ ਚਰਚਾ ਦੇ ਵਿੱਚ ਆਇਆ। ਉਸੇ ਮੁੱਦੇ ਨੂੰ ਲੈ ਲਈਏ ਜੇ ਆਪਾਂ ਤੇ ਅੱਜ ਗੱਲ ਕਰ ਲਈਏ ਤੇ ਸਾਡੇ ਨਾਲ ਮੌਜੂਦ ਨੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਨਾਲ ਹੀ ਸਾਡੇ ਨਾਲ ਜਿਹੜੇ ਰਾਮਗੜੀਆ ਬਰਾਦਰੀ ਦੇ ਪਰ- ਮੈਂਬਰ ਨੇ ਵੱਖ-ਵੱਖ ਪਿੰਡਾਂ ਤੋਂ ਆਏ, ਜਿਹੜੇ ਵੇਖੋ ਪ੍ਰਸ਼ਾਦਾ ਛਕ ਰਹੇ ਨੇ। ਆਪਾਂ ਗੱਲ ਕਰਦੇ ਹਾਂ ਸਰਦਾਰ ਲਾਲਜੀਤ ਸਿੰਘ ਭੁੱਲਰ ਨਾਲ। ਭੁੱਲਰ ਸਾਹਿਬ, Varish news twenty-four ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਬਹੁਤ ਬਹੁਤ ਮੇਰੇ ਸਾਰੇ ਭਰਾਵਾਂ ਦਾ ਜਿਹੜੇ ਇੱਥੇ ਦਫ਼ਤਰ ਦੇ ਵਿੱਚ ਆਪਣੀਆਂ ਮੁਸ਼ਕਲਾਂ ਦੱਸਣ ਲਈ ਤੇ ਨਾਲ ਭਰਾ ਨੂੰ ਮਿਲਣ ਲਈ ਆਏ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੇ ਗੱਲ ਕਰ ਲਈਏ ਲਾਲਜੀਤ ਜੀ, ਮੰਤਰੀ ਸਾਹਿਬ, ਕਿ ਇੱਕ ਮੁੱਦੇ ਨੂੰ ਬੜਾ ਉਭਾਰਿਆ ਗਿਆ ਜਿਸ ਤੇ ਤੁਹਾਡਾ ਵਿਰੋਧ ਵੀ ਕੀਤਾ ਗਿਆ, ਪਰ ਦੇਖਣ ਨੂੰ ਕੀ ਮਿਲ ਰਿਹਾ ਕਿ ਉਹੀ ਮਿਸਤਰੀ ਪਰਿਵਾਰ ਨੇ ਜਿਹੜੇ ਰਾਮਗੜੀਆ ਪਰਿਵਾਰ ਨੇ ਤੁਹਾਡੇ ਨਾਲ ਪ੍ਰਸ਼ਾਦਾ ਛਕ ਰਹੇ ਨੇ।
ਦੇਖੋ, ਇਹ ਅੱਜ ਦੀ ਨਹੀਂ ਗੱਲ, ਅੱਗੇ ਵੀ ਮੈਂ ਭਰਾਵਾਂ ਦੇ ਨਾਲ ਹੀ ਇੱਥੇ ਦਫ਼ਤਰ ਬਹਿ ਕੇ ਨਾਲ ਰੋਟੀ ਖਾਈ ਜਾਈਦੀ ਹੈ, ਨਾਲ ਕੰਮ ਕਰੀ ਜਾਈਦੇ ਆ। ਉਹ ਕਿਸੇ ਵੇਲੇ ਕੋਈ ਸਮਾਂ ਮਾੜਾ ਹੁੰਦਾ, ਪਰ ਫਿਰ ਮੈਂ ਇੱਕ ਵਾਰ ਇਹ ਦੱਸਣਾ ਚਾਹੁੰਦਾ, ਮੈਂ ਕਿਸੇ ਬਰਾਦਰੀ ਨੂੰ ਮਾੜਾ ਨਹੀਂ ਬੋਲਿਆ। ਇੱਥੋਂ ਸਾਬਕਾ ਐਮਐਲਏ ਹਰਮਿੰਦਰ ਗਿੱਲ, ਉਹ ਨਿੱਜੀ ਟਿੱਪਣੀਆਂ ਕਰਦਾ ਸੀ, ਸਾਲ ਡੇਢ ਸਾਲ ਹੋ ਗਿਆ ਸੀ ਹਟਦਾ ਹੀ ਨਹੀਂ। ਮੈਂ ਉਹਦੇ ਨਾਲ ਤਲਖੀ 'ਚ ਗੱਲ ਕੀਤੀ ਆ, ਪਰ ਫਿਰ ਵੀ ਮੈਨੂੰ ਬਰਾਦਰੀ ਦਾ ਨਾਂ ਲੈ ਕੇ ਗੱਲ ਨਹੀਂ ਕਰਨੀ ਚਾਹੀਦੀ। ਉਹਦਾ ਕਰਕੇ ਮੈਂ ਜਨਤਕ ਤੌਰ ਤੇ ਖਿਮਾ ਵੀ ਮੰਗੀ ਆ, ਤਾਂ ਹੀ ਮੰਗੀ ਆ ਜੇ ਮੇਰੇ ਤੋਂ ਲਫ਼ਜ਼ ਮੂੰਹ ਚੋਂ ਨਿਕਲੇ ਆ ਬਰਾਦਰੀ ਬਾਰੇ।
ਜੀ ਜੀ।
ਪਰ ਮੇਰਾ ਕਿਸੇ ਬਰਾਦਰੀ ਨਾਲ ਕੋਈ ਵੰਡ ਵਿਹਾਰ ਨਹੀਂ, ਕੋਈ ਮੈਂ ਕਿਸੇ ਬਰਾਦਰੀ ਦੀ ਮਾੜੀ ਨਹੀਂ ਕਰਦਾ। ਸਾਰੀਆਂ ਬਰਾਦਰੀਆਂ ਮੇਰੇ ਸਿਰ ਦਾ ਤਾਜ ਨੇ। ਯਾਰ, ਇਹੋ ਮਿਸਤਰੀ ਕੰਮ ਕਰਦੇ ਆ, ਸਾਡੇ ਘਰ ਬਣਦੇ ਆ, ਘਰਾਂ 'ਚ ਰਹਿੰਦੇ ਆ। ਇਹੋ ਸੁਨਿਆਰੇ ਸਾਡੇ ਭਰਾ ਸੋਨਾ ਘੜਦੇ ਆ, ਸਾਡੀਆਂ ਧੀਆਂ ਭੈਣਾਂ ਦੇ ਵਿਆਹ ਹੁੰਦੇ ਆ, ਉਹਨਾਂ ਵਿਆਹਾਂ ਤੇ ਸੋਨਾ ਵਰਤਿਆ ਜਾਂਦਾ। ਸਾਡੇ ਆਪਦੇ ਪਰਿਵਾਰ ਨੇ, ਮੇਰੀ ਕਿਸੇ ਬਰਾਦਰੀ ਨਾਲ ਕੋਈ ਤੇਰ ਮੇਰ ਨਹੀਂ, ਕੋਈ ਕਿਸੇ ਨਾਲ ਵੰਡ ਵਿਹਾਰ ਨਹੀਂ ਤੇ ਨਾ ਮੈਂ ਕਦੀ ਕੀਤਾ ਹੀ ਆ। ਉਹ ਤੁਸੀਂ ਵੀਡੀਓ ਵੀ ਸੁਣ ਸਕਦੇ ਜੇ, ਉਦੋਂ ਗੁੱਸੇ 'ਚ ਆ ਕੇ ਸਾਬਕਾ ਐਮਐਲਏ ਨੂੰ ਕਿਹਾ, ਮੈਂ ਹੋਰ ਕਿਸੇ ਨੂੰ ਕੋਈ ਨਹੀਂ।
ਹੂੰ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਉਸ ਤੋਂ ਜਿਹੜੇ ਸ਼ਬਦ ਥੋੜੇ ਆਪਾਂ ਮਿਸਟੇਕ ਹੋ ਗਈ ਹੈ ਜੀ, ਜਿਹੜੇ ਉਹ, ਅਹ, ਤੇ ਵਰਤੇ ਤੁਸੀਂ ਐਮਐਲਏ, ਸਾਬਕਾ ਐਮਐਲਏ ਵਾਸਤੇ ਸੀ।
ਜੋ ਹੋਇਆ ਗਰਮੀ ਦੇ ਵਿੱਚ ਗਲਤ ਹੋਇਆ, ਹੋਣਾ ਨਹੀਂ ਚਾਹੀਦਾ, ਗਲਤ ਹੋਇਆ, ਪਰ ਬਰਾਦਰੀ ਬਾਰੇ ਨਹੀਂ ਮੈਂ ਕੁਝ ਵੀ ਗਲਤ ਕਿਹਾ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਬਰਾਦਰੀ ਦੇ ਨਾਲ ਜਿਸ ਤਰ੍ਹਾਂ ਪ੍ਰਸ਼ਾਦਾ ਛਕ ਰਿਹਾ ਜੀ?
ਇਹ ਭਰਾ ਆਪਣੇ ਯਾਰ, ਸਾਰੇ ਭਰਾ ਨੇ, ਕੋਈ ਓਪਰੇ ਥੋੜਾ, ਸਾਰੇ ਆਪਣੇ ਭਰਾ ਨੇ।
ਸਾਡੇ ਨਾਲ ਮਿਸਤਰੀ ਸਿੰਘ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ।
ਬੋਲੋ, ਇੱਥੇ ਬੈਠੇ ਬੋਲੋ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੰਤੋਖ ਸਿੰਘ, ਪਿੰਡ ਝਬਾਲ।
ਹਾਂ, ਅੱਜ ਤੁਸੀਂ ਲਾਲਜੀਤ ਭੁੱਲਰ ਜੀ ਦੇ ਨਾਲ ਪ੍ਰਸ਼ਾਦਾ ਛਕ ਰਹੇ ਹੋ, ਕੀ ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਤੁਹਾਡਾ ਬਰਾਦਰੀਆਂ ਨੂੰ ਜੀ?
ਸਾਡਾ ਇਹਨਾਂ ਨਾਲ ਕੋਈ ਕੋਈ ਗੁੱਸਾ ਗਾਲਾ ਨਹੀਂ ਕੋਈ ਵੀ ਹੈਗਾ ਵਾ, ਜੋ ਸਭ ਸਾਰੇ ਭੈਣ ਭਰਾ ਬੈਠੇ ਆ, ਇਵੇਂ ਜਾਣ ਕੇ ਇੱਕ ਦੂਜੇ ਦੇ ਦੂਜੀ ਪਾਰਟੀ ਜਿਹੜੀ ਉਹ ਚੁੱਕਦੀ ਆ, ਚੁੱਕ ਕੇ ਗਾਂਹ ਇੱਕ ਦੂਜੇ ਦੇ ਇਲਜ਼ਾਮ ਲਾਉਂਦੀ ਆ।
ਤੇ ਇਹਦੇ ਨਾਲ ਸਾਡਾ ਕੋਈ ਗੁੱਸਾ ਗਿਲਾ ਨਹੀਂ ਆ। ਉਹ ਸਭ ਭੈਣ ਭਰਾਵਾਂ ਨਾਲ ਬੈਠੇ ਆ, ਅਸੀਂ ਇਹਨਾਂ ਦੇ ਨਾਲ ਹੀ ਰਵਾਂਗੇ ਤੇ ਨਾਲ ਹੀ ਇਹਨਾਂ ਨੂੰ ਵੋਟਾਂ ਪਾਵਾਂਗੇ। ਸ਼ੁਰੂ ਤੋਂ ਤੁਰੇ ਆ ਤੇ ਵੋਟਾਂ ਪਾਉਂਦੇ ਰਹਾਂਗੇ।
ਕੀ ਲੱਗਦਾ ਤੁਹਾਨੂੰ ਸੰਤੋਖ ਸਿੰਘ ਜੀ, ਜਿਹੜਾ ਜਿਹੜਾ ਮੁੱਦਾ ਜਿਹੜਾ ਅ, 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 ਮ- ਲਾਲਜੀਤ ਸਿੰਘ ਭੁੱਲਰ ਵੱਲੋਂ ਸ਼ਬਦ ਵਰਤਿਆ ਗਿਆ ਸੀ, ਉਹ ਪਾਰਟੀਆਂ ਜ਼ਿਆਦਾ ਹਵਾ ਦੇ ਰਹੀਆਂ ਜੀ?
ਉਹ ਪਾਰਟੀਆਂ ਹਵਾ ਦੇ ਰਹੀਆਂ ਵਾ, ਉਹਨਾਂ ਨੇ ਮਾਫੀ ਮੰਗ ਲਈ ਆ, ਕੋਈ ਕੋਈ ਗੁਲਾ ਗੁੱਸਾ ਨਹੀਂ ਹੈਗਾ ਇਹ 'ਚ। ਸਭ ਉਹਨਾਂ ਨਾਲ ਬੈਠੇ ਆ, ਨਾਲ ਬਹਿ ਕੇ ਫੁਲਕਾ ਛਕਣ ਡਏ ਆ। ਕੋਈ ਗੱਲ ਉਹੋ ਜਿਹੀ ਹੈ ਨਹੀਂ। ਪਾਰਟੀਆਂ ਚੁੱਕਦੀਆਂ ਹੁੰਦੀਆਂ, ਇੱਕ ਦੂਜੇ ਦੇ ਚਿੱਕੜ ਸੁੱਟਦੀਆਂ ਹੁੰਦੀਆਂ ਨੇ ਤੇ ਬਾਕੀ ਕੋਈ ਗੱਲ- ਗੱਲਬਾਤ ਨਹੀਂ ਗੀ, ਉਹਨਾਂ ਨੇ ਆਪ ਖੁਦ ਕਹਿ ਦਿੱਤਾ।
ਹੂੰ।
ਹਾਂਜੀ। ਹੋਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਰਨਕਾਰ ਬਰਾਦਰੀ, ਸੁਨਿਆਰਾ ਬਰਾਦਰੀ ਤੋਂ ਸਾਡੇ ਨਾਲ ਵੀਰ ਜੁੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ।
ਦੇਖੋ ਵੀ ਗੁਨਾਹ ਤਾਂ ਕਿਸੇ ਕੋ ਵੀ ਹੋ ਸਕਦਾ ਜ਼ਿੰਦਗੀ ਦੇ ਵਿੱਚ।
ਜੀ।
ਅਸੀਂ ਜਦੋਂ ਕਿਸੇ ਸਟੇਜ ਤੇ ਬੋਲਦੇ ਹਾਂ ਤਾਂ ਕੁਝ ਗੱਲਾਂ ਸਾਡੇ ਜਿਹੜੇ ਸੌਫਟਵੇਅਰ ਹੈ ਨਾ, ਉਹਦੇ ਵਿੱਚ ਹੁੰਦੀਆਂ ਵਾ, ਉਹ ਨਿਕਲ ਜਾਂਦੀਆਂ।
ਹੂੰ। ਜੀ।
ਪਰ ਜਦੋਂ ਕੋਈ ਬੰਦਾ ਉਸ ਗਲ- ਗਲਤੀ ਦੀ ਮਾਫੀ ਮੰਗ ਲੈਂਦਾ ਵਾ, ਉਸ ਤੋਂ ਵੱਡੀ ਤਾਂ ਗੱਲ ਹੀ ਕੋਈ ਨਹੀਂ।
ਜੀ।
ਗੁਰੂ ਸਾਹਿਬ ਨੇ ਕਿਹਾ, ਜਿਹੜਾ ਨਿਉ ਕੇ ਆਉਂਦਾ ਵਾ ਉਹਨੂੰ ਗਲ ਨਾ ਲਾਉਣਾ।
ਜੀ।
ਤੇ ਜਿਹੜਾ ਬੰਦਾ ਨਿਉ ਕੇ ਬਾਰ-ਬਾਰ ਨਿਉ ਕੇ ਵਾਪਸ ਆ ਰਿਹਾ, ਤਾਂ ਉਹਦੇ ਉੱਤੇ ਪੋਲੀਟੀਕਲ ਪਾਰਟੀਆਂ ਵੱਲੋਂ ਘਟੀਆ ਤਰੀਕੇ ਦੇ ਨਾਲ ਕੁਝ ਚੰਦ ਚੰਦ ਪਿੱਠੂ ਅੱਗੇ ਲਾ ਕੇ ਇਹ ਇਦਾਂ ਦਾ ਵਿਰੋਧ ਕਰਨਾ, ਬਾਰ-ਬਾਰ ਪੁਤਲੇ ਫੂਕਣੇ, ਬਾਰ-ਬਾਰ ਕਦੀ ਕਿਤੇ ਕਹਿਣਾ ਜੀ ਅਸੀਂ ਇੱਥੇ ਘਰਾ ਕਰਨ ਲੱਗੇ।
ਹੂੰ।
ਕਾਰਨ ਕੀ ਆ? ਜਿਹੜੇ ਮੁੱਦਿਆਂ ਤੇ ਘਰਾ ਬਣਦਾ ਵਾ, ਉਹਦੇ ਤੇ ਤਾਂ ਅਸੀਂ ਕਦੀ ਇਕੱਤਰ ਨਹੀਂ ਹੋਏ, ਕਿਸੇ ਬਰਾਦਰੀ ਨੇ ਨਹੀਂ ਇਕੱਤਰਤਾ ਕੀਤੀ। ਅੱਜ ਸਾਡਾ ਸਿਸਟਮ, ਪੰਜਾਬ ਦਾ ਮਾਹੌਲ ਇਦਾਂ ਦਾ ਬਣਦਾ ਜਾ ਰਿਹਾ ਕਿ ਰ- ਰੀਲਾਂ ਪਾ ਪਾ ਕੇ ਸਾਡੀਆਂ ਬੱਚੇ ਖਰਾਬ ਹੋ ਰਹੇ ਨੇ, ਸਾਡੀ ਆਬਾਦੀ ਖਰਾਬ ਹੋ ਰਹੀ ਹੈ। ਉਹਨੂੰ ਤਾਂ ਅਸੀਂ ਰੋਕਣ ਵਾਸਤੇ ਕਦੀ ਕੋਈ ਉਪਰਾਲਾ ਨਹੀਂ ਕੀਤਾ। ਸਾਨੂੰ ਅੱਗੇ ਵੱਧ ਕੇ ਪੰਜਾਬ ਦੇ ਸੱਭਿਆਚਾਰ ਵਾਸਤੇ ਕੁਝ ਕਰਨਾ ਚਾਹੀਦਾ। ਪੰਜਾਬ ਤਾਂ ਦੀ ਖੁਸ਼ਹਾਲ ਰਸਤੇ ਤੇ ਤਾਂ ਦੀ ਉੱਚੀ ਸੋਚ ਵੱਲ ਜਾਏਗਾ।
ਕੀ ਲੱਗਦਾ ਤੁਹਾਨੂੰ ਧੁੰਨਾ ਜੀ, ਇਹ ਜਿਹੜੇ ਲੋਕ ਨੇ ਇਸ ਮੁੱਦੇ ਨੂੰ ਜ਼ਿਆਦਾ ਉਭਾਰ ਕੇ ਸਾਡੀ ਭਾਈਚਾਰਕ ਸਾਂਝ ਦੇ ਵਿੱਚ ਨਫ਼ਰਤ ਫੈਲਾ ਨਹੀਂ ਰਹੇ?
ਸਰਦਾਰ ਜੀ, ਮੁੱਦਾ ਹੈ ਹੀ ਇਹਨਾਂ ਕੋਲ ਕੋਈ ਨਹੀਂਗਾ। ਇਹ ਤਾਂ ਇਹਨਾਂ ਨੂੰ ਇੱਕ ਬਹਾਨਾ ਮਿਲ ਗਿਆ ਵੀ ਅਸੀਂ ਇਸ ਬਹਾਨੇ ਨੂੰ ਅਹ, ਰਾਜਨੀਤਿਕ ਰੰਗ ਦੇ ਦਈਏ। ਇਹ ਦਿੱਤਾ ਨਹੀਂ ਜਾ ਸਕਦਾ, ਕਿਉਂਕਿ ਅਸੀਂ ਸਾਰੇ ਅਹ, ਅਹ, ਭਰਾ ਵਾਂ।
ਹੂੰ।
ਬ- ਜਾਤ ਬਰਾਦਰੀਆਂ ਤਾਂ ਹੈ ਹੀ ਨਹੀਂ ਸੀ।
ਜੀ।
ਜਾਤ ਬਰਾਦਰੀਆਂ ਤਾਂ ਸਾਡੇ ਵਰਗੇ ਕੁਝ ਘਟੀਆ ਲੋਕਾਂ ਦੇ, ਫਿਰਕਾ ਪ੍ਰਸਤੀ ਲੋਕਾਂ ਨੇ ਬਣਾਈਆਂ। ਜਿਹੜਾ ਕੰਮ ਸੁਨਿਆਰੇ ਦਾ ਕਰਦਾ ਸੀ, ਉਹ ਸੁਨਿਆਰਾ ਹੋ ਗਿਆ। ਜਿਹੜੇ ਲੱਕੜ ਦਾ ਕੰਮ ਕਰਦੇ ਸੀ, ਉਹ ਤਰਖਾਨ ਸਿੰਘ ਹੋ ਗਏ। ਜਿਹੜੇ ਵੱਖ-ਵੱਖ ਸੀਂਬਾ ਸਿੰਘ ਸੀ, ਉਹ ਦਰਜੀ ਦਾ ਕੰਮ ਕਰਦੇ ਸੀ, ਉਹਨਾਂ ਨੂੰ ਸੀਂਬੇ ਕਹਿਣ ਲੱਗ ਪਏ। ਇਸ ਕਰਕੇ ਮਾਨਸ ਕੀ ਜਾਤ ਹੈ ਸਰ।
ਹੂੰ।
ਮਾਨਸ ਕੀ ਜਾਤ ਦੇ ਵਿੱਚ ਜਾਤ ਬਰਾਦਰੀਆਂ ਨਹੀਂ ਸੀ ਹੈਗੀਆਂ। ਇਹ ਤਾਂ ਸਾਡੇ ਕੁਝ ਘਟੀਆ ਲੋਕਾਂ ਦੀ ਇਹ ਦੇਣ ਆ। ਅਸੀਂ ਸਾਰੇ ਇੱਕੋ ਹੀ ਰੂਹਾਂ ਵਾਂ ਉਸ ਅਕਾਲ ਪੁਰਖ ਦੀਆਂ। ਨਾ ਸਾਡੇ 'ਚ ਕੋਈ ਅਹ, ਕੋਈ ਬਰਾਦਰੀ ਹੈ, ਨਾ ਕੋਈ ਸਾਡੇ ਲੈਣਾ। ਇਨਸਾਨ ਬਣ ਕੇ ਰਹੀਏ, ਇਨਸਾਨਾਂ ਵਾਲੀਆਂ ਗੱਲਾਂ ਕਰੀਏ।
ਅਖੀਰ ਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਾਂ ਸਵਰਨਕਾਰ ਬਰਾਦਰੀ ਨੂੰ ਜਾਂ ਰਾਮਗੜੀਆ ਬਰਾਦਰੀ ਨੂੰ ਜੀ?
ਦੇਖੋ ਜੀ, ਸਵਰਨਕਾਰ ਬਰਾਦਰੀ ਭੁੱਲਰ ਸਾਹਿਬ ਦੀ ਮਾਫੀ ਤੋਂ ਬਾਅਦ ਮੈਨੂੰ ਪਤਾ ਵੀ ਨੜਿਨਵੇਂ ਪਰਸੈਂਟ ਲੋਕ ਜਿਨ੍ਹਾਂ ਨੂੰ ਇਹ ਗੱਲ ਦਾ ਲੱਗ ਗਿਆ ਪਤਾ ਵੀ ਇਹ ਗਲਤ, ਜੇ ਉਹਨਾਂ ਕੋਲ ਗਲਤੀ ਦੇ ਨਾਲ ਨਿਕਲਿਆ ਤਾਂ ਉਹਨਾਂ ਨੇ ਮਾਫੀ ਮੰਗ ਲਈ। ਅੱਜ ਵੀ ਉਹਨਾਂ ਨੇ ਮਾਫੀ ਮੰਗੀ ਮੇਰੇ ਸਾਹਮਣੇ ਹੁਣ। ਤਾਂ ਜਦੋਂ ਬਾਰ-ਬਾਰ ਬੰਦਾ ਕਹਿ ਰਿਹਾ ਵੀ ਮੈਂ ਮੈਂ ਕੋਈ ਮੇਰਾ ਕੋਈ ਮਨਸ਼ਾ ਨਹੀਂ ਸੀ, ਮੇਰੇ ਕੋਲ ਨਿਕਲ ਗਿਆ, ਤਾਂ ਫਿਰ ਨਿਕਲੇ ਹੋਏ ਦਾ ਤਾਂ ਮਾਫੀ ਹੈ ਨਾ।
ਹੂੰ। ਜੀ।
ਤੇ ਇਸ ਕਰਕੇ ਜਿਹੜੇ ਇੱਕ ਪਰਸੈਂਟ ਪਿੱਠੂ ਆ ਦੂਜੀਆਂ ਪਾਰਟੀਆਂ ਦੇ, ਉਹ ਕੁਝ ਵੀ ਕਰੀ ਜਾਣ, ਉਹਨਾਂ ਬਹੁਤਾ ਫਰਕ ਪੈ।